ਮੁੱਖ ਮੰਤਰੀ Bhagwant Maan ਬੈਕਫੁੱਟ ਤੇ ਨੇ। ਮੁੱਖ ਮੰਤਰੀ Bhagwant Maan ਦੇ 169 ਪਾਵਨ ਸਰੂਪ ਮਿਲਣ ਵਾਲੇ ਝੂਠ ਦਾ ਪਰਦਾਫਾਸ਼ ਤਾਂ ਉਸੇ ਦਿਨ ਹੀ ਹੋ ਗਿਆ ਸੀ ਜਦੋਂ ਡਾਕਟਰ ਸੁਖਮਿੰਦਰ ਕੁਮਾਰ ਸੁੱਖੀ ਖੁਦ ਉਸ ਧਾਰਮਿਕ ਸਥਾਨ ਤੇ ਜਾ ਕੇ ਲਾਈਵ ਹੋ ਜਾਂਦੇ ਨੇ ਤੇ ਉੱਥੋਂ ਦੀ ਸਥਿਤੀ ਬਾਰੇ ਖੁਦ ਸੰਗਤਾਂ ਨੂੰ ਜਾਣੂ ਕਰਵਾਇਆ ਜਾਂਦਾ ਹੈ। ਪਰ ਬੀਤੇ ਕੱਲ ਐਸਾ ਅਚਾਨਕ ਕੀ ਹੋਇਆ ਕਿ ਦੋ ਕੈਬਨਿਟ ਮੰਤਰੀ ਤੇ ਇੱਕ ਐਮਪੀ ਉਸ ਧਾਰਮਿਕ ਸਥਾਨ ਤੇ ਪਹੁੰਚ ਕੇ ਮੁੱਖ ਮੰਤਰੀ Bhagwant Maan ਦੇ ਦਾਅਵਿਆਂ ਦੇ ਉਲਟ ਜਾ ਕੇ ਬਿਆਨ ਦਿੰਦੇ ਨੇ ਤੇ ਮੁੱਖ ਮੰਤਰੀ Bhagwant Maan ਦੇ ਝੂਠ ਦਾ ਖੁਦ ਪਰਦਾਫਾਸ਼ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਬਚਾਅ ਦੀ ਨੀਤੀ ਦੇ ਨਾਲ ਜਿਵੇਂ Aam Aadmi Party ਅੱਗੇ ਵੱਲ ਨੂੰ ਵਧ ਰਹੀ ਆ, ਕੀ ਉਹ ਸਮਝੌਤੇ ਤੇ ਗੱਲ ਨਿਬੜ ਜਾਵੇਗੀ ਜਾਂ ਫਿਰ ਇਹ ਟਕਰਾਅ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੇਗਾ? ਇਸ ਮਾਮਲੇ ਤੇ ਕਿਉਂ ਸਰਕਾਰ ਨੂੰ ਯੂ ਟਰਨ ਮਾਰਨਾ ਪਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਕਾਂਗਰਸ ਦੇ ਕਾਟੋ ਕਲੇਸ਼ ਦੇ ਹਰ ਇੱਕ ਦਿਨ ਦੇ ਨਵੇਂ ਚਰਚੇ ਨੇ। ਇਸੇ ਕਾਟੋ ਕਲੇਸ਼ ਦੇ ਵਿਚਕਾਰ ਹਾਈਕਮਾਨ ਨੇ ਮੀਟਿੰਗ ਸੱਦ ਲਈ ਆ। ਉਸ ਮੀਟਿੰਗ ਦੇ ਵਿੱਚ ਹਾਈਕਮਾਨ ਦੇ ਵੱਲੋਂ ਕਿਹੜਾ ਵੱਡਾ ਧਮਾਕਾ ਕੀਤਾ ਜਾ ਰਿਹਾ, ਕਿਹੜੇ ਵੱਡੇ ਆਗੂ ਨੂੰ ਝਟਕਾ ਲੱਗਣ ਜਾ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ 2 ਦਸੰਬਰ 2024 ਨੂੰ ਹੁਕਮਨਾਮੇ ਤੋਂ ਬਾਅਦ ਪੰਥਕ ਧਿਰ ਵਜੋਂ ਸਾਹਮਣੇ ਆਇਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੀ ਪੂਰੀ ਤਰ੍ਹਾਂ ਖਿਲਾਰ ਦੇ ਵਿੱਚ ਹੈ। ਉਹ ਖਿਲਾਰ ਕਿਵੇਂ ਘਟੇਗਾ? ਕੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਬੀਜੇਪੀ ਦੇ ਵਿੱਚ ਜਾਣਗੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਘਰ ਵਾਪਸੀ ਹੋਣ ਜਾ ਰਹੀ ਹੈ ਜਾਂ ਫਿਰ ਆਪਣੇ ਆਪ ਨੂੰ ਬੈਲੈਂਸ ਕਰ ਲਿਆ ਜਾਵੇਗਾ? ਉਹਨਾਂ ਦੀ ਮੀਟਿੰਗ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਅਖੀਰ ਦੇ ਵਿੱਚ ਗੱਲਬਾਤ ਕਰਨੀ ਹੈ ਕਿ ਕੱਟੜ ਇਮਾਨਦਾਰਾਂ ਤੇ ਆਮ ਘਰਾਂ ਦੇ ਕਾਕਿਆਂ ਦੀ ਸਰਕਾਰ ਦੇ ਵਿੱਚ ਲੋਕ ਇਹ ਮਹਿਸੂਸ ਕਰਨ ਲੱਗ ਗਏ ਨੇ ਕਿ ਅਣ-ਐਲਾਨੀ ਐਮਰਜੈਂਸੀ ਲੱਗ ਗਈ ਆ। ਪਹਿਲਾਂ ਪੱਤਰਕਾਰਾਂ ਦੇ ਉੱਪਰ ਪਰਚੇ ਕਰ ਦਿੱਤੇ ਗਏ, ਜਦੋਂ ਉੱਥੇ ਜਾ ਕੇ ਵੀ ਕੁਝ ਨਾ ਬਣਿਆ ਤੇ ਫਿਰ ਹੁਣ ਪੱਤਰਕਾਰਾਂ ਦੇ ਵੈਬ ਪੇਜਾਂ ਨੂੰ ਹੀ ਉਡਾਉਣ ਤੇ ਸਰਕਾਰ ਆ ਗਈ ਹੈ। ਇਸ ਮਾਮਲੇ ਦੇ ਵਿੱਚ ਆਖਰਕਾਰ ਸਲਾਹ ਕੌਣ ਦੇ ਰਿਹਾ ਹੈ ਜਾਂ ਕਿਵੇਂ ਇਸ ਮਾਮਲੇ ਦੇ ਵਿੱਚ ਅੱਗੇ ਵੱਲ ਨੂੰ ਵਧਿਆ ਜਾ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ, ਮੈਂ ਅਜੇ ਰੱਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਇਸ ਮਾਮਲੇ ਤੇ ਜਦੋਂ ਆਪਾਂ ਪਹਿਲਾ ਪ੍ਰੋਗਰਾਮ ਕਰ ਰਹੇ ਸੀ ਤਾਂ ਮੈਂ ਸਵਾਲ ਚੁੱਕਿਆ ਸੀ ਕਿ ਮੁੱਖ ਮੰਤਰੀ Bhagwant Maan ਲੋਕਾਂ ਨੂੰ ਗੁੰਮਰਾਹ ਕਰਕੇ ਆਇਆ ਜੀ। ਉਸ ਗੱਲ ਤੇ ਹੁਣ ਮੋਹਰ ਕੈਬਨਿਟ ਮੰਤਰੀਆਂ ਦੇ ਵੱਲੋਂ ਵੀ ਲਗਾ ਦਿੱਤੀ ਗਈ ਹੈ ਜੀ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮਿਸ ਕਮਿਊਨੀਕੇਸ਼ਨ ਦੇ ਕਾਰਨ ਇਹ ਸਭ ਕੁਝ ਹੋਇਆਗਾ। ਪਰ ਇਸ ਮਾਮਲੇ ਦੇ ਵਿੱਚ ਆਪਣੇ ਆਪ ਨੂੰ ਘਿਰਦਾ ਦੇਖਦੇ ਹਾਂ, ਜਿਵੇਂ ਬਚਾਅ ਦੇ ਲਈ ਸਰਕਾਰ ਦੇ ਵੱਲੋਂ ਯੂ ਟਰਨ ਮਾਰਿਆ ਗਿਆ ਜੀ, ਕੀ ਇਹ ਮਾਮਲਾ ਹੁਣ ਠੰਡੇ ਬਸਤੇ ਪੈ ਜਾਵੇਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ ਜੀ? ਕੈਬਨਿਟ ਮੰਤਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਸ ਬਾਰੇ ਜ਼ਰੂਰ ਦੱਸਿਓ ਜੀ।
ਦੇਖੋ, ਜਿਸ ਦਿਨ ਦਾ ਇਹ ਮਸਲਾ ਉੱਭਰਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਆ ਹਰ ਦਿਨ ਬੈਕਫੁੱਟ ਤੇ ਗਈ ਆ, ਕਿਉਂਕਿ ਜਿਸ ਤਰੀਕੇ ਨਾਲ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਉੱਥੇ ਜਾ ਕੇ ਦੌਰਾ ਕੀਤਾ ਔਰ ਇਸ ਮੁੱਦੇ ਨੂੰ ਉਭਾਰਿਆ, ਦੂਜੇ ਪਾਸੇ ਉਸ ਡੇਰੇ ਦੀ ਜਿਹੜੀ ਪ੍ਰਬੰਧਕੀ ਕਮੇਟੀ ਦਾ ਸਾਹਮਣੇ ਆਉਣਾ, ਆਣ ਕੇ ਤੱਥਾਂ ਸਹਿਤ ਗੱਲਬਾਤ ਕਰਨੀ ਔਰ ਉਸ ਤੋਂ ਦੇ ਨਾਲ ਹੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਦਾ ਦੌਰਾ ਜਾਂ ਹੋਰ ਜਿਹੜੇ ਲੀਡਰ ਨੇ, ਉਹਦੇ ਨਾਲ ਸਰਕਾਰ ਜਿਹੜੀ ਹਰ ਦਿਨ ਜਿਹੜੀ ਉਹ ਬੈਕਫੁੱਟ ਤੇ ਉਹ ਜਾ ਰਹੀ ਸੀ ਤੇ ਸਰਕਾਰ ਕੋਲ ਇਸ ਵੇਲੇ ਕੁਝ ਵੀ ਕਹਿਣ ਨੂੰ ਜਿਹੜਾ ਉਹ ਨਹੀਂ ਹੈਗਾ। ਤੁਸੀਂ ਯੂ ਟਰਨ ਦੀ ਗੱਲ ਕੀਤੀ ਹੈ ਜਾਂ ਬੈਕਫੁੱਟ ਤੇ ਜਾਣ ਦੀ ਗੱਲ ਕੀਤੀ ਹੈ, ਰਖੜਾ ਸਾਹਿਬ, ਪੰਜਾਬ ਸਰਕਾਰ ਦਾ ਇਹ ਕੋਈ ਨਵਾਂ ਅਮਲ ਨਹੀਂ ਹੈ ਕਿ ਜਦੋਂ ਉਹ ਬੈਕਫੁੱਟ ਤੇ ਜਾਂ ਉਸਨੇ ਯੂ ਟਰਨ ਲਿਆ ਹੋਵੇ। ਬੀਤੇ ਲੰਮੇ ਸਮੇਂ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ ਕਿ ਜਿੱਥੇ ਮੁੱਖ ਮੰਤਰੀ ਸਾਹਿਬ ਕਾਹਲੀ ਵਿੱਚ ਆਣ ਕੇ ਕੋਈ ਫੈਸਲਾ ਕਰ ਦਿੰਦੇ ਆ, ਪਰ ਬਾਅਦ ਦੇ ਵਿੱਚ ਜਦੋਂ ਦਬਾਅ ਪੈਂਦਾ ਜਾਂ ਜਦੋਂ ਸਥਿਤੀਆਂ ਦੀ ਅਮਲੀ ਹਕੀਕਤ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਨੂੰ ਯੂ ਟਰਨ ਜਿਹੜਾ ਉਹ ਲੈਣਾ ਪੈਂਦਾ ਆ। ਇਹ ਬੀਤੇ ਦੌਰ ਦੇ ਵਿੱਚ ਬਹੁਤ ਕੁਝ ਬੜੀ ਇਸ ਤਰੀਕੇ ਦਾ ਵੇਖਣ ਨੂੰ ਜਿਹੜਾ ਮਿਲਿਆ, ਚਾਹੇ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਹੀ, ਚਾਹੇ ਪੀਟਰ ਰੇੜਿਆਂ ਦੇ ਸੰਬੰਧ ਵਿੱਚ, ਬਹੁਤ ਕੁਝ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਬੀਤੇ ਦੌਰ 'ਚ ਸਾਹਮਣੇ ਆਈਆਂ। ਹੁਣ ਪ੍ਰਸ਼ਨ ਹੈਗਾ ਕਿ ਲੋੜ ਕਿਉਂ ਪਈ? ਕਿਉਂਕਿ ਜਿਸ ਤਰੀਕੇ ਨਾਲ ਹੁਣ ਇਹ ਮੁੱਦਾ ਭਖਦਾ ਜਾ ਰਿਹਾ ਸੀ ਔਰ ਜਿਸ ਤਰੀਕੇ ਨਾਲ ਸਰਕਾਰ ਜਿਹੜੀ ਆਏ ਦਿਨ ਬੈਕਫੁੱਟ ਤੇ ਜਾ ਰਹੀ ਸੀ, ਉਹਦੇ ਮੱਦੇਨਜ਼ਰ ਕੱਲ੍ਹ ਫਿਰ ਦੋ ਜਿਹੜੇ ਲੀਡਰ ਜਿਹੜੇ ਨੇ ਉੱਥੇ ਉਹ ਜਾਂਦੇ ਆ ਔਰ ਉੱਥੇ ਜਾ ਕੇ, ਮਾਫ ਕਰਨਾ, Aam Aadmi Party ਦੇ ਦੋ ਮੰਤਰੀ ਉੱਥੇ ਜਾਂਦੇ ਆ ਤੇ ਉੱਥੇ ਕਹਿ ਦਿੰਦੇ ਆ ਕਿ ਮਿਸਕਮਿਊਨੀਕੇਸ਼ਨ ਜਿਹੜੀ ਹੋਈ ਆ ਕਿ ਮੁੱਖ ਮੰਤਰੀ ਸਾਹਿਬ ਕੋਲ ਠੀਕ ਤਰੀਕੇ ਦੀ ਜਾਣਕਾਰੀ ਜਿਹੜੀ ਉਹ ਨਹੀਂ ਪਹੁੰਚੀ। ਹੁਣ ਰਖੜਾ ਸਾਹਿਬ, ਆਪਣੇ ਆਪ ਦੇ ਵਿੱਚ ਬੜਾ ਇਹ ਮਹੱਤਵਪੂਰਨ ਪ੍ਰਸ਼ਨ ਆ। ਸਰਕਾਰ ਇੱਕ ਤਾਂ ਪਾਸੇ ਆਪਣੀ ਮਿਸਕਮਿਊਨੀਕੇਸ਼ਨ ਕਹਿ ਕੇ ਆਪਣੀ ਗਲਤੀ ਮੰਨ ਰਹੀ ਆ, ਭਾਵ ਸਰਕਾਰ ਤੇ ਅਫਸਰਸ਼ਾਹੀ ਦੇ ਵਿਚਕਾਰ ਜਿਹੜਾ ਤਾਲਮੇਲ ਆ ਉਹ ਠੀਕ ਨਹੀਂ। ਜੇ ਤੁਹਾਨੂੰ ਅਫਸਰਸ਼ਾਹੀ ਠੀਕ ਤਰੀਕੇ ਨਾਲ ਜਾਣਕਾਰੀ ਨਹੀਂ ਦੇ ਰਹੀ, ਤੁਹਾਡੇ ਕੋਲ ਮਿਸ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ ਕਿ ਕਮਿਊਨੀਕੇਸ਼ਨ ਦੇ ਕਰਕੇ ਸੰਚਾਰ ਤੁਹਾਡਾ ਠੀਕ ਨਹੀਂ ਆ, ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਇੱਕ ਧਾਰਮਿਕ ਸਟੇਜ ਤੋਂ ਐਡਾ ਵੱਡਾ ਐਲਾਨ ਕਰਨ ਦੀ ਕੀ ਲੋੜ ਪੈ ਗਈ? ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਆ। ਔਰ ਦੂਜੇ ਦਿਨ ਉਸ ਤੋਂ ਪਹਿਲਾਂ ਵੀ ਆਪਾਂ ਇੱਕ ਦਿਨ ਪ੍ਰੋਗਰਾਮ 'ਚ ਗੱਲ ਕੀਤੀ ਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਹੋਮਵਰਕ ਜਿਹੜਾ ਉਹ ਠੀਕ ਕਰਕੇ ਜਿਹੜਾ ਉਹ ਨਹੀਂ ਪਹੁੰਚਦੇ, ਤਾਂ ਜਿਹੜਾ ਹੋਮਵਰਕ ਠੀਕ ਕਰਕੇ ਨਾ ਪਹੁੰਚਣ ਦਾ ਨਤੀਜਾ ਤਾਂ ਆ ਹੁਣ ਤੁਹਾਡੇ ਸਾਹਮਣੇ ਹੈ। ਚਲੋ ਇਹ ਵੀ ਗੱਲ ਅਸੀਂ ਮੰਨ ਲਈ ਕਿ ਮਿਸਕਮਿਊਨੀਕੇਸ਼ਨ ਕਰਕੇ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਪਿਆ, ਪਰ ਦੂਜੇ ਪਾਸੇ ਜਿਹੜੀ ਸਿੱਟ ਆ, ਜਿਹੜੀ ਸਿੱਟ ਵੱਲੋਂ ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਗਿਆ ਉਹ ਵੀ ਤਾਂ ਇਹੋ ਸੀ, ਫਿਰ ਉੱਥੇ ਤਾਂ ਮਿਸਕਮਿਊਨੀਕੇਸ਼ਨ ਕੋਈ ਨਾ ਹੋਈ। ਹੁਣ ਇਹਦਾ ਸਵਾਲ ਦਾ ਜਵਾਬ ਵੀ ਤਾਂ ਜਿਹੜਾ ਉਹ ਜ਼ਰੂਰੀ ਬਣਦਾ ਕਿ ਮਿਸਕਮਿਊਨੀਕੇਸ਼ਨ ਚਲੋ ਸਰਕਾਰ ਤੱਕ ਤਾਂ ਹੋ ਗਈ, ਪਰ ਸਿੱਟ ਨੇ ਫਿਰ ਕਿਸ ਆਧਾਰ ਤੇ ਉਹ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ? ਤੇ ਕੀ ਫਿਰ ਇਹੋ ਜਿਹੀਆਂ ਸਿੱਟਾਂ ਦੇ ਉੱਤੇ ਯਕੀਨ ਕੀਤਾ ਜਾ ਸਕਦਾ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਹੈ ਕਿ ਜਦੋਂ ਹੁਣ ਸਰਕਾਰ ਉੱਥੇ ਜਾ ਕੇ ਉਲਟ ਗਈ ਹੈ, ਇਸ ਮੀਨਸ ਕਿ ਸਿੱਟ ਨੇ ਜਿਹੜਾ ਦਾਅਵਾ ਕੀਤਾ ਸੀ ਉਹ ਵੀ ਆਪਣੇ ਆਪ ਦੇ ਵਿੱਚ ਬੇਬੁਨਿਆਦ ਹੈਗਾ। ਪਰ ਪ੍ਰਸ਼ਨ ਤਾਂ ਇਹ ਹੈਗਾ ਕਿ ਅਫਸਰਸ਼ਾਹੀ ਤੇ ਸਰਕਾਰ ਦੇ ਵਿਚਕਾਰ ਤਾਲਮੇਲ ਨਾ ਵੀ ਹੋਵੇ, ਜੋ ਜੋ ਸਥਿਤੀਆਂ ਸਾਹਮਣੇ ਆਈਆਂ ਨੇ, ਪਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹ ਚਾਹੀਦਾ ਨਾ ਕਿ ਜਦੋਂ ਉਹਨਾਂ ਨੇ ਬਿਆਨ ਦੇਣਾ ਤਾਂ ਬਿਆਨ ਤੱਥਾਂ ਤੇ ਆਧਾਰਿਤ ਹੋਵੇ, ਉਹਨਾਂ ਨੂੰ ਬੈਕਫੁੱਟ ਤੇ ਜਿਹੜਾ ਉਹ ਨਾ ਜਾਣਾ ਪਵੇ। ਹੁਣ ਇਹ ਮਸਲਾ ਹੋਰ ਤੂਲ ਫੜ ਗਿਆ, ਕਿਉਂਕਿ ਜਦੋਂ ਸਰਕਾਰ ਨੇ ਆਪਣੀ ਗਲਤੀ ਮੰਨ ਲਈ ਆ ਕਿ ਹਾਂ ਵੀ ਮਿਸਕਮਿਊਨੀਕੇਸ਼ਨ ਕਰਕੇ ਇਹ ਮੁੱਦਾ ਬਣਿਆ, ਤਾਂ ਹੋ ਸਕਦਾ ਕਿ ਅਗਲੇ ਦਿਨਾਂ 'ਚ ਜਿਹੜਾ ਦਬਾਅ ਆ ਉਹ ਇਸ ਤਰੀਕੇ ਨਾਲ ਹੋ ਜਾਏ ਕਿ ਤੁਸੀਂ ਮਾਫੀ ਮੰਗੋ। ਤਾਂ ਵੱਡੀ ਗੱਲ ਰੱਖਣਾ ਸੀ ਇਹ ਸਾਰੀ ਵੋਟਾਂ ਦੀ ਰਾਜਨੀਤੀ ਆ। ਹੁਣ ਉਦੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹੁਣੀ ਜਦੋਂ ਬੋਲੇ, ਉਹਨਾਂ ਨੇ ਵੀ ਲਾਈਵ ਹੋ ਕੇ ਅਸਤੀਫਾ ਕੈਬਨਿਟ ਤੋਂ ਦਿੱਤਾ। ਬਾਅਦ ਚ ਪਤਾ ਲੱਗਾ ਜਿਹੜੇ ਆਪੋ ਸਰੋਤਰਾਂ ਤੋਂ ਉਹਨਾਂ ਨੇ ਮਨੀਸ਼ ਸਿਸੋਦੀਆ ਦੇ ਨਾਲ ਵੀ ਜਿਹੜੀ ਮੀਟਿੰਗ ਜਿਹੜੀ ਹੋਈ ਹੈ, ਜਿਹੜੇ ਪੰਜਾਬ ਦੇ ਇੰਚਾਰਜ ਨੇ। ਤਾਂ ਪਰਦੇ ਦੇ ਪਿੱਛੇ ਬਹੁਤ ਕੁਝ ਇਹੋ ਜਿਹਾ ਹੋ ਰਿਹਾ ਜਿਹੜਾ ਮੇਨ ਮੁੱਦਾ ਤਾਂ ਵੋਟਾਂ ਦੀ ਰਾਜਨੀਤੀ ਦੇ ਨਾਲ ਹੀ ਸੰਬੰਧਿਤ ਹੈਗਾ। ਮੁੱਖ ਮੰਤਰੀ ਸਾਹਿਬ ਦੇ ਉਦੋਂ ਦਬਾਅ ਸੀ, ਕਿਉਂਕਿ ਉਸ ਤੋਂ ਅਗਲੇ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਵਿਖੇ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਜ਼ਰੂਰੀ ਸੀ ਇੱਕ ਅਜਿਹਾ ਬਿਆਨ ਦੇ ਕੇ ਸਥਿਤੀਆਂ ਨੂੰ ਹੋਰ ਕਿਸੇ ਪਾਸੇ ਮੋੜ ਦਿੱਤਾ ਜਾਂਦਾ। ਇਹ ਬਾਕੀ ਰਖੜਾ ਜੀ, ਇਹਦੇ ਨਾਲ ਹੀ ਨਾਲ ਗਿਆਨੀ ਰਘਬੀਰ ਸਿੰਘ ਹੋਣਾ ਦਾ ਵੀ ਇੱਕ ਜਿਹੜਾ ਬਿਆਨ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਉਹਨਾਂ ਵੀ ਸਾਹਮਣੇ ਆਇਆ। ਉਹਨਾਂ ਨੇ ਕੁਝ ਹੋਰ ਤਰੀਕੇ ਦੀ ਇਲਜ਼ਾਮਬਾਜ਼ੀ ਕੀਤੀ, ਕਹਿੰਦੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਉੱਥੇ ਨਹੀਂ ਜਾਣੇ ਚਾਹੀਦੇ ਕਿ ਜਿੱਥੇ ਉਹਨਾਂ ਦੀ ਪੂਰਨ ਮਰਿਆਦਾ ਜਿਹੜੀ ਨਾ ਹੋਵੇ। ਇੱਕ ਤਰੀਕੇ ਨਾਲ ਉੱਥੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਉਸ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ ਜਾਂ ਮਾਨ ਸਤਿਕਾਰ ਉਸ ਤਰੀਕੇ ਦਾ ਨਹੀਂ ਹੋ ਰਿਹਾ, ਮਰਿਆਦਾ ਦੇ ਅਨੁਸਾਰ ਨਹੀਂ ਹੋ ਰਿਹਾ। ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਾਂ ਜੋ ਵੀ ਸਥਿਤੀਆਂ ਨੇ, ਉੱਥੇ ਮਰਿਆਦਾ ਜਿਹਦਾ ਪੂਰਨ ਬਹਾਲ ਜਿਹੜੀ ਨਹੀਂ ਹੈਗੀ। ਇੱਕ ਕਿਸਮ ਦਾ ਉਹਨਾਂ ਨੇ ਵੀ ਇੱਕ ਨਵੀਂ ਚਰਚਾ ਜਿਹੜੀ ਉਹ ਛੇੜ ਦਿੱਤੀ ਹੈ। ਚਲੋ ਇਹ ਗੱਲ ਇੱਕ ਅਲੱਗ ਡਿਫਰੈਂਟ ਇਸ਼ੂ ਆ, ਕਿਉਂਕਿ ਗੱਲ 328 ਸਰੂਪਾਂ ਦੇ ਵਿੱਚੋਂ 169 ਸਰੂਪਾਂ ਦੀ ਆਪਾਂ ਕਰ ਰਹੇ ਹਾਂ। ਪਰ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਉੱਥੇ ਪਹੁੰਚਦੇ ਆ, ਦਲਜੀਤ ਚੀਮਾ ਪਹੁੰਚਦੇ ਆ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾ ਵੀ ਪਹੁੰਚਦੇ, ਪਰ ਉਹਦੇ ਨਾਲ ਗਿਆਨੀ ਰਘਬੀਰ ਸਿੰਘ ਦਾ ਇਸ ਸਮੇਂ ਦੇ ਵਿੱਚ ਇਹ ਬਿਆਨ ਆਉਣਾ ਕਿ ਗੁਰਦੁਆਰਾ ਮਾਫ ਨਾਮ ਕਬਲ ਜਿਹੜਾ ਸਾਹਿਬ ਉੱਥੇ ਮਹਾਰਾਜ ਦੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਤਿਕਾਰ ਆ ਜਾਂ ਮਰਿਆਦਾ ਠੀਕ ਤਰੀਕੇ ਨਾਲ ਜਿਹੜੀ ਆ ਉਹ ਨਹੀਂ ਹੋ ਰਹੀ, ਤਾਂ ਉਹਨਾਂ ਨੇ ਇੱਥੋਂ ਤੱਕ ਲੈ ਕੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਬਹਾਲ ਨਹੀਂ, ਤਾਂ ਉੱਥੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਜਿਹੜੇ ਆ ਕਿਸੇ ਸੂਰਤ ਵਿੱਚ ਨਹੀਂ ਦਿੱਤੇ ਜਾਣੇ ਚਾਹੀਦੇ। ਇਹ ਗਿਆਨੀ ਰਘਬੀਰ ਸਿੰਘ ਹੋਣਾ ਦੀ ਸਟੇਟਮੈਂਟ ਜਿਹੜੀ ਅਖਬਾਰ 'ਚ ਰਿਕਾਰਡਡ ਆਈ ਹੈ। ਤਾਂ ਹੁਣ ਇੱਕ ਇਹ ਨਵਾਂ ਵਾਦ ਵਿਵਾਦ ਛੇੜ ਦਿੱਤਾ, ਕਿਉਂਕਿ ਇੱਕ ਪਾਸੇ ਤਾਂ ਇਹ ਗੁਰਦੁਆਰਾ ਸਾਹਿਬ ਆ ਤੇ ਦੂਜੇ ਪਾਸੇ ਉਹ ਮਹਾਰਾਜ ਦੀ ਜਿਹੜਾ ਉਹਨਾਂ ਦਾ ਡੇਰਾ ਹੈਗਾ। ਤਾਂ ਹੁਣ ਜੇ ਤੋਂ ਦੋਵਾਂ ਨੂੰ ਇਕੱਠਾ ਕਰਕੇ ਦੇਖੋਗੇ ਤਾਂ ਕੁਦਰਤੀ ਤੌਰ ਤੇ ਫਿਰ ਇਹੋ ਜਿਹੇ ਪ੍ਰਸ਼ਨ ਤਾਂ ਪੈਦਾ ਹੋਣਗੇ। ਚਲੋ ਖੈਰ, ਗੱਲ ਉਹ ਇੱਕ ਅਲੱਗ ਇਸ਼ੂ ਆ, ਪਰ ਹੁਣ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇਹ ਅਸੀਂ ਕਹਿ ਸਕਦੇ ਕਿ ਜਿਹੜੀ ਉਹਨਾਂ ਦੀ ਗੱਲ ਇਹ ਸਾਹਮਣੇ ਆਈ ਆ, ਇਹ ਵਾਕਈ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਜਾਂ ਤਾਂ ਅਫਸਰਸ਼ਾਹੀ ਕਿਸੇ ਉਹਨਾਂ ਦੀ ਕੋਈ ਪੇਸ਼ ਨਹੀਂ ਜਾਣ ਦਿੰਦੀ, ਤੇ ਜਾਂ ਫਿਰ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹੀ ਇੰਨੇ ਮਾੜੇ ਆ ਕਿ ਉਹਨਾਂ ਨੂੰ ਗਲਤ ਸਲਾਹਾਂ ਦੇ ਕੇ ਜਾਣ ਬੁੱਝ ਕੇ ਅਜਿਹੀਆਂ ਸਥਿਤੀਆਂ ਪੈਦਾ ਕਰਦੇ ਆ ਤਾਂ ਜੋ ਜਨਤਾ ਦੇ ਵਿੱਚ ਉਹਨਾਂ ਦੀ ਸਥਿਤੀ ਜਿਹੜੀ ਹਾਸੋਹੀਣੀ ਬਣ ਸਕੇ। ਹੁਣ ਇੱਕ ਰਾਜ ਦਾ ਮੁੱਖ ਮੰਤਰੀ ਹੋਵੇ ਤਾਂ ਉਸ ਮਿਸ ਕਮਿਊਨੀਕੇਸ਼ਨ ਨੂੰ ਕਹਿ ਕੇ ਉਹਦੇ ਮੰਤਰੀ ਇੱਕ ਸਾਫ਼ ਪੱਲਾ ਝਾੜਦੇ ਹੋਣ, ਗੱਲ ਰਖੜਾ ਸਾਹਿਬ ਸ਼ੋਭਾ ਨਹੀਂ ਦਿੰਦੀ।
ਬਿਲਕੁਲ ਅਣਖੀ ਸਰ, ਇੱਕ ਪਾਸੇ ਤਾਂ ਮੁੱਖ ਮੰਤਰੀ ਇਹ ਦਾਅਵਾ ਕਰਦੇ ਆ ਕਿ ਮੈਂ ਹੋਰਨਾਂ ਵਰਗਾ ਨਹੀਂ, ਮੈਨੂੰ ਦੇਖ ਕੇ ਬੋਲਣ ਦੀ ਲੋੜ ਨਹੀਂ ਪੈਂਦੀ ਜਾਂ ਪੜ੍ਹ ਕੇ ਬੋਲਣ ਦੀ ਲੋੜ ਨਹੀਂ ਪੈਂਦੀ, ਜੋ ਜਾਣਕਾਰੀ ਸਾਡੇ ਕੋਲ ਆਉਂਦੀ ਹੈ ਬਿਲਕੁਲ ਸਹੀ ਹੁੰਦੀ ਹੈ। ਪਰ ਇਸ ਮਾਮਲੇ ਦੇ ਵਿੱਚ ਜ਼ਰੂਰ ਸਰਕਾਰ ਆਪਣੇ ਆਪ ਨੂੰ ਘਿਰਦਾ ਮਹਿਸੂਸ ਕਰ ਰਹੀ ਹੈ, ਤਾਂ ਇਸੇ ਕਰਕੇ ਯੂ ਟਰਨ ਆ ਜੋ ਮਾਰ ਲਿਆ ਗਿਆ, ਕਿਉਂਕਿ ਲਗਾਤਾਰ ਵਿਰੋਧ ਹੁੰਦਾ ਜਾ ਰਿਹਾ ਸੀ। ਹੋਰਨਾਂ ਪਾਰਟੀਆਂ ਦੇ ਆਗੂ ਖਾਸ ਤੌਰ ਤੇ ਐਸਜੀਪੀਸੀ, ਸ਼੍ਰੋਮਣੀ ਅਕਾਲੀ ਦਲ ਉੱਥੇ ਪਹੁੰਚ ਰਹੇ ਸੀ ਤੇ ਲਗਾਤਾਰ ਸਰਕਾਰ ਨੂੰ ਘੇਰਿਆ ਵੀ ਜਾ ਰਿਹਾ ਸੀ। ਚਲੋ ਸਰ, ਜੇਕਰ ਇਸ ਤੋਂ ਅੱਗੇ ਵੱਲ ਨੂੰ ਵਧ ਰਹੇ ਹਾਂ, ਉੱਧਰ ਕਾਂਗਰਸ ਕਾਟੋ ਕਲੇਸ਼ ਦੇ ਹਰ ਇੱਕ ਦਿਨ ਦੇ ਨਵੇਂ ਚਰਚੇ ਨੇ ਜੀ। ਬੀਤੇ ਕੱਲ ਵੀ ਜੋ ਖਲਾਰਾ ਕਾਂਗਰਸ ਦੇ ਵਿਚਕਾਰ ਦੇਖਣ ਨੂੰ ਮਿਲਿਆ ਜੀ, ਉਹ ਵੀ ਚਰਚਾ ਦਾ ਵਿਸ਼ਾ ਬਣਿਆ ਰਿਹਾ ਸਾਰਾ ਦਿਨ ਜੀ। ਤੇ ਉਸੇ ਦੇ ਦਰਮਿਆਨ ਜੀ ਕਾਂਗਰਸ ਹਾਈਕਮਾਨ ਨੇ ਇੱਕ ਮੀਟਿੰਗ ਸੱਦ ਲਈ ਹੈ ਜੀ, ਪੰਜ ਲੀਡਰ ਉਸ ਮੀਟਿੰਗ ਦੇ ਵਿੱਚ ਸੱਦੇ ਗਏ ਨੇ ਜੀ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਣ ਜਾ ਰਹੀ, ਕਿਹੜਾ ਵੱਡਾ ਧਮਾਕਾ ਕਾਂਗਰਸ ਹਾਈਕਮਾਨ ਕਰੇਗੀ ਜੀ?
ਕਾਂਗਰਸ ਪਾਰਟੀ ਦਾ ਇਤਿਹਾਸ ਹੈ ਕਿ ਜਦੋਂ ਵੀ ਚੋਣਾਂ ਲਾਗੇ ਆਉਂਦੀਆਂ ਨੇ, ਚਾਹੇ 2022 ਦੀਆਂ ਹੋਣ ਤੇ ਚਾਹੇ 2027 ਵਾਲੀਆਂ ਹੋਣ, ਇਹੋ ਜਿਹਾ ਕਾਟੋ ਕਲੇਸ਼ ਇਹਨਾਂ ਦਾ ਸਿਖਰ ਤੇ ਪਹੁੰਚਦਾ ਹੀ ਪਹੁੰਚਦਾ ਤੇ ਫਿਰ ਇਹ ਜਿਹਾ ਕਾਟੋ ਕਲੇਸ਼ ਇਹਨਾਂ ਨੂੰ ਕੁਰਸੀ ਤੋਂ ਦੂਰ ਸੁੱਟ ਦਿੰਦਾ। ਜਦੋਂ ਕਿ ਕਾਂਗਰਸ ਪਾਰਟੀ ਇਹ ਸੋਚਦੀ ਕਿ ਮੈਦਾਨ ਇਸ ਵੇਲੇ ਪੂਰਾ ਖਾਲੀ ਆ, ਅਕਾਲੀ ਦਲ ਜਿਹੜਾ ਪੂਰਨ ਤੌਰ ਤੇ ਹਾਸ਼ੀਏ ਤੋਂ ਬਾਹਰ ਜਾ ਚੁੱਕਾ ਤੇ Aam Aadmi Party ਦੇ ਖਿਲਾਫ ਲੋਕਾਂ ਦੀ ਇੱਕ ਲਹਿਰ ਹੈਗੀ, ਸੱਤਾ ਵਿਰੋਧੀ ਲਹਿਰ ਜਿਹਨੂੰ ਕਹਿ ਦਿੰਦੇ ਆ, ਤੇ ਭਾਜਪਾ ਦਾ ਕੋਈ ਆਧਾਰ ਨਹੀਂ ਤੇ ਅਸੀਂ ਬਾਜੀ ਜਿਹੜੀ ਮਾਰ ਜਾਣੀ ਆ। ਪਰ ਜਿਹੜੇ ਲੀਡਰ ਨੇ ਉਹਨਾਂ ਦੀ ਆਪਸੀ ਬਿਆਨਬਾਜ਼ੀ ਜਿਹੜੀ ਆ ਪਾਰਟੀ ਨੂੰ ਉਸੇ ਤਰੀਕੇ ਨਾਲ ਥੱਲੇ ਵੱਲ ਖੜ ਰਹੀ ਹੈ ਜਿਸ ਤਰੀਕੇ ਨਾਲ 2022 ਦੇ ਵਿੱਚ ਖੜਿਆ ਸੀ। ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੀ ਆਪਸੀ ਝਗੜਾ ਜਿਹੜਾ ਉਹ ਸ਼ੁਰੂ ਹੋ ਗਿਆ ਤੇ ਕਿੱਥੋਂ ਤੱਕ ਉਹ ਜਿਹੜੀ ਗੱਲ ਪਹੁੰਚੀ ਤੇ 17 ਸੀਟਾਂ ਤੇ ਕਾਂਗਰਸ ਪਾਰਟੀ ਜਿਹੜੀ ਸਿਮਟ ਕੇ ਰਹਿ ਗਈ। ਹੁਣ ਚਰਨਜੀਤ ਸਿੰਘ ਚੰਨੀ ਹੁਣੀ ਜਿਹੜੇ ਪੰਜਾਬ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਘੇਰਿਆ ਜਾ ਰਿਹਾ, ਉਹਨਾਂ ਦੇ ਇੱਕ ਬਿਆਨ ਨੂੰ ਆਧਾਰ ਬਣਾ ਕੇ ਉਹਨਾਂ ਦੀ ਜਿਹੜੀ ਆਲੋਚਨਾ ਜਿਹੜੀ ਕੀਤੀ ਜਾ ਰਹੀ ਹੈ ਕਿ ਉਹ ਕਹਿੰਦੇ ਕਿ ਮੈਂ ਤਾਂ ਕਿਸੇ ਗੱਲ ਇਸ ਸੰਬੰਧ ਦੇ ਵਿੱਚ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਇਹ ਗੱਲ ਕੀਤੀ ਕਿ ਹਾਂ ਵੀ ਮੈਂ ਤਾਂ ਸਭੀ ਵਰਗਾਂ ਦੀ ਜਿਹੜੀ ਸਾਰੇ ਵਰਗਾਂ ਦੀ ਨੁਮਾਇੰਦਗੀ ਕਾਂਗਰਸ ਪਾਰਟੀ ਕਰਦੀ ਹੈ। ਜਿਹੜੇ ਉਹਨਾਂ ਨੇ ਕੋਈ ਸਵਾਲ ਉਠਾਏ, ਉਹਨਾਂ ਸਵਾਲਾਂ ਨੂੰ ਆਧਾਰ ਬਣਾ ਕੇ ਜਿਸ ਤਰੀਕੇ ਨਾਲ ਹੁਣ ਕਾਂਗਰਸ ਪਾਰਟੀ ਦਾ ਕਾਟੋ ਕਲੇਸ਼ ਜਿਹੜਾ ਚੱਲਦਾ ਪਿਆ, ਨਿਰਸੰਦੇਹ ਇਹ ਅਸੀਂ ਕਹਿ ਸਕਦੇ ਕਾਂਗਰਸ ਪਾਰਟੀ ਵਾਸਤੇ ਇਹ ਠੀਕ ਨਹੀਂ ਹੈਗਾ। ਹੁਣ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਜਿਹੜੇ ਬਿਆਨਾਂ ਦੀ ਜਿਹੜੀ ਗੱਲ ਕਰ ਰਹੀ ਹੈ, ਜਿਸ ਤਰ੍ਹਾਂ ਰਿਜ਼ਰਵੇਸ਼ਨ ਦੀ ਗੱਲ ਚੱਲੀ ਹੈ ਜਾਂ ਕਾਂਗਰਸ ਪਾਰਟੀ ਦੇ ਵਿੱਚ ਦਲਿਤ ਚਿਹਰਿਆਂ ਨੂੰ ਪਿੱਛੇ ਸੁੱਟਣ ਦੀ ਗੱਲ ਕੀਤੀ ਹੈ, ਤਾਂ ਰਖੜਾ ਸਾਹਿਬ, ਚਰਨਜੀਤ ਸਿੰਘ ਚੰਨੀ ਜਾਂ ਹੋਰ ਲੀਡਰਾਂ ਦੇ ਬਿਆਨ ਨੂੰ ਤੁਸੀਂ ਛੱਡ ਵੀ ਦਿਓ, ਛੱਡ ਦਿੰਨੇ ਆਪਾਂ, ਜੇਕਰ ਕਾਂਗਰਸ ਪਾਰਟੀ ਦੀ ਸਥਿਤੀ ਨੂੰ ਵੇਖੋ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਵਿਰੋਧੀ ਧਿਰ ਦਾ ਨੇਤਾ ਸਿੰਘ ਬਾਜਵਾ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿਹੜੇ ਉੱਚ ਅਹੁਦੇ ਨੇ ਸਾਰੇ ਜਿਹੜੇ ਨੇ ਉਹ ਮਤਲਬ ਜਿਹੜੀ ਉੱਪਰ ਦੀ ਜਾਤ ਦੇ ਨਾਲ ਸੰਬੰਧਿਤ ਨੇ, ਜੱਟਵਾਦ ਨਾਲ ਸੰਬੰਧਿਤ ਹੈਗੇ, ਤਾਂ ਫਿਰ ਜਿਹੜੇ ਇਹੋ ਜਿਹੇ ਕੁਐਸਚਨ ਜਦੋਂ ਰੇਜ ਹੋਣਗੇ ਤਾਂ ਫਿਰ ਇਹ ਕੁਐਸਚਨ ਤਾਂ ਫਿਰ ਕੁਝ ਨਾ ਕੁਝ ਤਾਂ ਫਿਰ ਇਹ ਰੌਲਾ ਜਿਹੜਾ ਲੋਕਾਂ ਦੇ ਵਿੱਚ ਇੱਕ ਕਿਸਮ ਦੀ ਬੇਚੈਨੀ ਨੂੰ ਤਾਂ ਪੈਦਾ ਕਰ ਦੇਣਗੇ। ਇੱਥੇ ਆਪਾਂ ਨਾ ਤਾਂ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਰਹੇ ਹਾਂ, ਨਾ ਦੂਜੇ ਪਾਸੇ ਦੀ ਗੱਲ ਕਰ ਰਹੇ ਹਾਂ। ਇੱਥੇ ਇੱਕ ਜਨਰਲ ਗੱਲ ਕਹੀ ਕਿ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਹੋਣਾ ਚਾਹੀਦਾ, ਪੰਜਾਬ ਦਾ ਮੁੱਖ ਮੰਤਰੀ ਸਿੱਖ ਹੋਣਾ ਚਾਹੀਦਾ, ਸਿੱਖ ਤੋਂ ਭਾਵ ਕਿ ਜੱਟ ਹੋਣਾ ਚਾਹੀਦਾ। ਇਹ ਆਮ ਤੌਰ ਤੇ ਧਾਰਨਾਵਾਂ ਨੇ। ਹੁਣ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਉਹਨਾਂ ਨੇ ਕਿਸੇ ਮਾਫ ਕਰਦਾ, ਪੰਜਾਬ ਦੇ ਮੁੱਖ ਮੰਤਰੀ ਜਦੋਂ ਬਣੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਉਹਨਾਂ ਨੇ ਕਿਸੇ ਦੀ ਵਾਰੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵਿੱਚ ਦੋ ਜਿਹੜੇ ਨੇ ਮੁੱਖ ਮੰਤਰੀ ਜਿਹੜੇ ਆ ਉਹ ਕੇਵਲ ਤੇ ਕੇਵਲ ਐਸਸੀ ਔਰ ਬੀਸੀ ਵਰਗ ਦੇ ਬਣਦੇ ਆ, ਬਾਕੀ ਉਹ ਵੀ ਟੋਟਲ ਜਿਹੜੇ ਉਹ ਜੱਟ ਜਿਹੜੇ ਉਹ ਰਹੇ ਨੇ। ਗਿਆਨੀ ਜੈਲ ਸਿੰਘ ਜਿਹੜੇ ਸੀ ਰਾਮਗੜੀਆ ਭਾਈਚਾਰੇ ਨਾਲ ਸੰਬੰਧ ਸੀ, ਆਪਣੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਆ। ਤੇ ਬਕਾਇਦਾ ਤੌਰ ਤੇ ਗਿਆਨੀ ਜੈਲ ਸਿੰਘ ਨੇ ਇੱਕ ਵਾਰੀ ਕਿਹਾ ਸੀ ਕਿ ਸ਼ਾਇਦ ਮੈਂ ਆਖਰੀ ਬੈਕਵਰਡ ਕਲਾਸ ਦਾ ਮੁੱਖ ਮੰਤਰੀ ਹਾਂ ਪੰਜਾਬ ਦੇ ਵਿੱਚ ਜਿਹੜਾ ਮੈਂ ਬਣਨ ਲੱਗਾ, ਸ਼ਾਇਦ ਉਸ ਤੋਂ ਬਾਅਦ ਬਣੇ ਨਾ। ਤੇ ਇਹ ਗੱਲ ਤੁਸੀਂ ਵੇਖ ਲਓ ਕਿ ਇਤਿਹਾਸ ਦੇ ਵਿੱਚ ਇਹ ਸੱਚ ਹੈ, ਗਿਆਨੀ ਜੈਲ ਸਿੰਘ ਤੋਂ ਬਾਅਦ ਕੋਈ ਵੀ ਬੀਸੀ ਵਰਗ ਦਾ ਜਾਂ ਐਸਸੀ ਵਰਗ ਦਾ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਜਿਹੜਾ ਉਹ ਨਹੀਂ ਬਣਿਆ।
ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਦੇ ਅੰਦਰ ਜਿਹੜੇ ਲੀਡਰ ਨੇ, ਜਿਹੜੇ ਦਲਿਤ ਵਰਗ ਨਾਲ ਲੀਡਰ ਨੇ, ਉਹਨਾਂ ਦਾ ਫਿਰ ਅਸੰਤੋਸ਼ ਦੀ ਭਾਵਨਾ ਤਾਂ ਪੈਦਾ ਹੋਊਗੀ। ਰਾਜਾ ਵੜਿੰਗ ਦਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਸਮੇਂ ਦਿੱਤਾ ਗਿਆ ਭਾਸ਼ਣ ਸਾਰਿਆਂ ਦੇ ਸਾਹਮਣੇ ਆ। ਠੀਕ ਆ, ਕਾਂਗਰਸ ਪਾਰਟੀ ਦੇ ਵਿੱਚ ਐਸਸੀ ਵਰਗ ਨੂੰ ਲੈ ਕੇ ਜਾਂ ਬੀਸੀ ਵਰਗ ਨੂੰ ਲੈ ਕੇ ਕਿਸੇ ਕਿਸਮ ਦੀ ਕੋਈ ਅਸੰਤੋਸ਼, ਕੋਈ ਵੀ ਭਾਵਨਾ, ਵੈਰ ਵਿਰੋਧ ਜਾਂ ਨੀਵਾਂ ਵਿਖਾਉਣ ਦੀ ਭਾਵਨਾ ਨਾ ਹੋਵੇ, ਪਰ ਰਾਜਾ ਵੜਿੰਗ ਦਾ ਉਹ ਲੈਕਚਰ ਜਿਹੜਾ ਉਹਨੇ ਬੂਟਾ ਸਿੰਘ ਦੇ ਸੰਦਰਭ 'ਚ ਦਿੱਤਾ ਔਰ ਕਿਸ ਤਰੀਕੇ ਨਾਲ ਬੂਟਾ ਸਿੰਘ ਨੂੰ ਉਹਦੀ ਜਾਤ ਨੂੰ ਆਧਾਰ ਬਣਾ ਕੇ ਜਿਹੜੇ ਕੁਐਸਚਨ ਜਿਹੜੇ ਉਹਨੇ ਉੱਥੇ ਰੇਜ਼ ਕੀਤੇ, ਬੇਸ਼ੱਕ ਬਾਅਦ ਦੇ ਵਿੱਚ ਕਿਹਾ ਕਿ ਮੈਂ ਬਹੁਤ ਸਤਿਕਾਰ ਕਰਦਾ, ਇੱਕ ਵਾਰ ਤਾਂ ਉਸ ਦੀ ਦਲਿਤ ਵਿਰੋਧੀ ਅਸੀਂ ਕਹਿ ਸਕਦੇ ਇੱਕ ਸੋਚ ਦਾ ਪ੍ਰਗਟਾਵਾ ਉਹਦੇ ਵਿੱਚ ਹੋ ਗਿਆ ਤੇ ਸਵਾਲ ਉੱਠਣੇ ਸੁਭਾਵਿਕ ਹੋ ਜਾਂਦੇ ਆ। ਤਾਂ ਫਿਰ ਉਹਨਾਂ ਸਵਾਲਾਂ ਨੂੰ ਜੇ ਤੇ ਕਮਰੇ ਦੇ ਅੰਦਰ ਹੀ ਹੱਲ ਕਰ ਲਿਆ ਜਾਵੇ ਤਾਂ ਬੈਟਰ ਆ, ਨਹੀਂ ਤਾਂ ਫਿਰ ਜਦੋਂ ਉਹ ਬਾਹਰ ਆਉਣਗੇ ਫਿਰ ਤਾਂ ਉਹ ਵਾਦ ਵਿਵਾਦ ਦਾ ਜਿਹੜਾ ਉਹ ਵਿਸ਼ਾ ਬਣਨਗੇ। ਹੁਣ ਖੈਰ ਕਾਂਗਰਸ ਦੀ ਹਾਈਕਮਾਨ ਨੇ ਇਸ ਸਾਰੇ ਮਸਲੇ ਨੂੰ ਬੜੀ ਗੰਭੀਰਤਾ ਨਾਲ ਲਿਆ ਔਰ ਉਹਨਾਂ ਨੂੰ ਲੈ ਕੇ ਹੁਣ 23 ਤਰੀਕ ਨੂੰ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਆ। ਉਹਦੇ ਵਿੱਚ ਜਿਹੜੇ ਪੰਜ ਚੋਟੀ ਦੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੂੰ ਜਿਹੜਾ ਉਹ ਬੁਲਾਇਆ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਵੀ ਆ, ਸੁਖਜਿੰਦਰ ਸਿੰਘ ਰੰਧਾਵਾ ਵੀ, ਹੋਰ ਵੀ ਲੀਡਰ ਜਿਹੜੇ ਨੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਹੁਣ ਉਸ ਮੀਟਿੰਗ 'ਚ ਹੋਊਗਾ ਕੀ? ਉਸ ਮੀਟਿੰਗ ਦੇ ਵਿੱਚ ਤਾਂ ਕੁਦਰਤੀ ਤੌਰ ਤੇ ਇੱਕ ਇਹੋ ਗੱਲ ਕੀਤੀ ਜਾਊਗੀ ਕਿ ਹਾਂ ਵੀ ਤੁਸੀਂ ਮਿਲ ਬੁਲਾ ਕੇ ਚੱਲੋ ਤਾਂ ਜੋ 27 ਦੀਆਂ ਚੋਣਾਂ ਜਿਹੜੀਆਂ ਉਹ ਠੀਕ ਤਰੀਕੇ ਦੇ ਨਾਲ ਅਸੀਂ ਲੜ ਲਈਏ। ਪਰ ਇਹ ਵੀ ਹੋ ਸਕਦਾ ਜਿਸ ਤਰੀਕੇ ਨਾਲ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਕਿ ਜਿਹੜੇ ਐਸਸੀ ਵਰਗ ਦੇ ਨੇਤਾ ਨੇ ਜਾਂ ਚਰਨਜੀਤ ਸਿੰਘ ਚੰਨੀ ਆ, ਉਹਨਾਂ ਨੂੰ ਕੋਈ ਅਹਿਮ ਜ਼ਿੰਮੇਵਾਰੀ ਜਿਹੜੀ ਆ ਇਹਦੇ ਵਿੱਚ ਉਹ ਦਿੱਤੀ ਜਾ ਸਕਦੀ ਹੈ ਇਸ ਮੀਟਿੰਗ ਦੇ ਵਿੱਚ, ਕਿਉਂਕਿ ਦੂਜੇ ਪਾਸੇ ਰਾਜਾ ਵੜਿੰਗ ਦਾ ਜਿਹੜਾ ਕਾਰਜਕਾਲ ਆ ਉਹ ਵੀ ਖਤਮ ਹੋਣ ਦੇ ਕਿਨਾਰੇ ਆ। ਉਹ ਵੀ ਕਈ ਵਾਰੀ ਐਲਾਨ ਜਿਹੜਾ ਉਹ ਕਰ ਚੁੱਕੇ ਕਿ ਪ੍ਰਧਾਨਗੀ ਮੈਂ ਕਿਸੇ ਕਿਸੇ ਸਮੇਂ ਵੀ ਛੱਡੀ ਜਿਹੜੀ ਜਾ ਸਕਦੀ ਆ। ਤੇ ਬਾਕੀ ਚਰਨਜੀਤ ਸਿੰਘ ਚੰਨੀ ਦੀ ਜੇ ਸਥਿਤੀ ਤੁਸੀਂ ਦੇਖੋ ਤਾਂ ਦੇਖੋ ਉਹ ਇਸ ਵੇਲੇ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਬੋਲਦੇ ਆ, ਉੱਥੇ ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦੇ ਆ। ਜੇਕਰ ਐਗਰੀਕਲਚਰ ਕਮੇਟੀ ਦੇ ਉਹ ਚੇਅਰਮੈਨ ਤਾਂ ਉੱਥੇ ਕਿਸਾਨਾਂ ਦੇ ਮੁੱਦਿਆਂ ਨੂੰ ਉਹਨਾਂ ਨੇ ਉਠਾਇਆ, ਤਾਂ ਉਹਨਾਂ ਦੀ ਇਹ ਕਾਬਲੀਅਤ ਜਾਂ ਉਹਨਾਂ ਦੀ ਇਹ ਜਿਹੜੀ ਸਥਿਤੀ ਆ, ਜਿਸ ਤਰੀਕੇ ਦਾ ਉਹਨਾਂ ਦਾ ਰੋਲ ਆ ਜਾਂ ਉਹਨਾਂ ਦੀ ਭੂਮਿਕਾ ਆ, ਇਹਨੂੰ ਕਿਸੇ ਵੀ ਸੂਰਤ ਵਿੱਚ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਤੇ ਕਾਂਗਰਸ ਦੀ ਹਾਈ ਕਮਾਨ ਵੀ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਨਹੀਂ ਕਰ ਸਕਦੀ। ਸੋ 23 ਦੀ ਜਿਹੜੀ ਮੀਟਿੰਗ ਹੈ, ਇਹਨਾਂ ਲੀਡਰਾਂ ਨੂੰ ਸੱਦ ਕੇ ਆਪਸ ਵਿੱਚ ਬਿਠਾਇਆ ਜਾ ਸਕਦਾ ਔਰ ਗਿਲੇ ਸ਼ਿਕਵੇ ਜਿਹੜੇ ਉਹ ਦੂਰ ਕੀਤੇ ਜਾ ਸਕਦੇ। ਅਹਿਮ ਜ਼ਿੰਮੇਵਾਰੀ ਸਮਝਿਆ ਜਾ ਸਕਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਜਾ ਸਕਦੀ ਹੈਗੀ ਆ। ਪਰ ਦੂਜੇ ਪਾਸੇ ਗੱਲ ਇਹ ਆ ਰਖੜਾ ਸਾਹਿਬ ਕਿ ਅੱਜ ਜਿੰਨੇ ਵੀ ਨੇਤਾ ਨੇ ਬਾਕੀ, ਉਹ ਮੀਟਿੰਗ ਤੋਂ ਬਾਅਦ ਉਪਰੰਤ ਫਿਰ ਦੁਬਾਰਾ ਇੱਕ ਦੂਜੇ ਦੇ ਪ੍ਰਤੀ ਇਹਨਾਂ ਦਾ ਮਨ ਜਿਹੜਾ ਉਹ ਸਾਫ਼ ਹੋ ਜਾਊਗਾ, ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਪਲੇਟਫਾਰਮ ਤੇ ਸਟੇਜ ਦੇ ਉੱਤੇ ਫੋਟੋ ਤਾਂ ਸਾਰੇ ਇਕੱਠੀ ਖਿਚਾ ਲੈਂਦੇ ਆ, ਪਰ ਇੱਕ ਦੂਜੇ ਦੀਆਂ ਪਿੜੀਆਂ ਵੱਢਣ ਦੇ ਵਿੱਚ ਇਹ ਇੱਕ ਦੂਜੇ ਤੋਂ ਜਿਹੜੇ ਉਹ ਘੱਟ ਨਹੀਂ ਹੈ, ਜਿਸ ਤਰੀਕੇ ਨਾਲ ਰਾਜਾ ਵੜਿੰਗ ਦੇ ਜਿਹੜੇ ਭਾਸ਼ਣ ਨੇ ਬੀਤੇ ਸਮੇਂ ਦੇ ਵਿੱਚ ਤੁਸੀਂ ਆਉਂਦੇ ਰਹੇ ਆ। ਤਾਂ ਇਹ ਵੇਖਣ ਵਾਲੀ ਗੱਲ ਹੋਊਗੀ ਕਿ ਹੁਣ 23 ਤਰੀਕ ਦੀ ਮੀਟਿੰਗ ਦੇ ਵਿੱਚ ਕੀ ਕੁਝ ਵਾਪਰਦਾ।
ਬਿਲਕੁਲ ਬਿਲਕੁਲ ਅਣਖੀ ਸਰ, ਤੇ ਅਗਲੀ ਖਬਰ ਵੱਲ ਜੇਕਰ ਮੈਂ ਵਧਾਂ, ਜੇਕਰ ਮੈਂ ਗਲਤ ਨਹੀਂ ਆ ਤਾਂ 11 ਅਗਸਤ 2025 ਨੂੰ ਜੀ ਇੱਕ ਪੰਥਕ ਧਿਰ ਵਜੋਂ ਅਕਾਲੀ ਦਲ ਪੁਨਰ ਸੁਰਜੀਤ ਹੋਂਦ ਦੇ ਵਿੱਚ ਆਏ ਸੀ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਸੀ। ਜਦੋਂ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀ ਤਾਂ ਬਹੁਤ ਕੁਝ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਚੋਣ ਨਿਸ਼ਾਨ ਵੀ Sukhbir Badal ਤੋਂ ਖੋਹ ਲੈਣਾ, ਅਸੀਂ ਦਫ਼ਤਰ ਵੀ ਖੋਹ ਲੈਣਾ ਜੀ, ਤੇ ਅਸੀਂ ਸਭ ਕੁਝ ਲੈ ਲੈਣਾ ਜੀ। ਐਸਜੀਪੀਸੀ ਤੱਕ ਉਹਨਾਂ ਦੇ ਵੱਲੋਂ ਬਿਆਨ ਤੱਕ ਦੇ ਦਿੱਤੇ ਗਏ ਸੀ। ਪਰ ਹੁਣ ਇਸ ਧਿਰ ਦੇ ਵਿੱਚ ਵੀ ਕਹਿੰਦੇ ਟਕਰਾਅ ਪੂਰਾ ਸਿਖਰਾਂ ਤੇ ਚੱਲ ਰਿਹਾ ਜੀ, ਪੂਰਾ ਖਲਾਰਾ ਪੈ ਚੁੱਕਿਆ ਗਿਆ ਜੀ। ਮੀਟਿੰਗ ਸੱਦੀ ਗਈ ਹੈ ਜੀ, ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ? ਕੀ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇਣ ਜਾ ਰਹੇ ਨੇ ਜੀ?
ਦੇਖੋ, ਜਦੋਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਇਹ 'ਚ ਬੜੇ ਉਥਲ ਪੁਥਲ ਜਿਹੜਾ ਨਾ ਉਹ ਨਜ਼ਰੀ ਆ ਰਿਹਾ। ਉੱਪਰੋਂ ਉੱਪਰੋਂ ਤਾਂ ਵੇਖਣ ਨੂੰ ਸਭ ਕੁਝ ਠੀਕ ਲੱਗ ਰਿਹਾ, ਪਰ ਪਾਰਟੀ ਦੀ ਜੇਕਰ ਟੌਪ ਦੀ ਲੀਡਰਸ਼ਿਪ ਵੇਖੀ ਜਾਵੇ ਤੇ ਇੱਕ ਦੂਜੇ ਦੇ ਨਾਲ ਉਹ ਕਿਤੇ ਖਲੋਤੇ ਨਜ਼ਰ ਨਹੀਂ ਆਉਂਦੇ। ਤੁਸੀਂ ਦੇਖ ਲਓ, ਮਨਪ੍ਰੀਤ ਇਆਲੀ ਬੀਤੇ ਦਿਨ ਵਾਰਸ ਪੰਜਾਬ ਦੀ ਸਟੇਜ ਤੇ ਨਜ਼ਰ ਉਹ ਆਏ। ਦੂਜੇ ਪਾਸੇ ਚਰਨਜੀਤ ਸਿੰਘ ਬਰਾੜ ਜਿਹੜੇ ਇਸ ਪਾਰਟੀ ਦਾ ਬ੍ਰੇਨ ਸੀ, ਅਸੀਂ ਕਹਿ ਸਕਦੇ ਕਿ ਉਹ ਵੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਦੂਜੇ ਪਾਸੇ ਭਾਈ ਅਮਰੀਕ ਸਿੰਘ ਹੁਣਾਂ ਦੀ ਬੇਟੀ ਜਿਹੜੀ ਆ, ਉਹਨਾਂ ਦੇ ਵੀ ਬੀਤੇ ਦਿਨਾਂ ਦੇ ਵਿੱਚ ਕੁਝ ਜਿਹੜੇ ਗੱਲਾਂ ਬਾਤਾਂ ਜਿਹੜੀਆਂ ਉਹ ਸਾਹਮਣੇ ਆਈਆਂ ਸੀ, ਜਦੋਂ ਕੁਝ ਸਿਧਾਂਤ ਜਾਂ ਪਾਰਟੀ ਦੀ ਵਿਚਾਰਧਾਰਾ ਨੂੰ ਲੈ ਕੇ ਬੀਬੀ ਕਿਰਨਜੋਤ ਹੁਣਾਂ ਦੀ ਵੀ ਗੱਲਾਂ ਬਾਤਾਂ ਉਹ ਜਿਹੜੀਆਂ ਸਾਹਮਣੇ ਆਈਆਂ। ਭਾਵ ਕਿ ਬਹੁਤ ਕੁਝ ਇਹੋ ਜਿਹਾ ਜਿਹੜਾ ਉਹ ਚੱਲਦਾ ਪਿਆ ਜਿਹੜੇ ਅਕਾਲੀ ਦਲ ਨਾਲੋਂ ਵੱਖ ਹੋ ਗਏ ਸੀ। ਤਾਂ ਬੀਤੇ ਦਿਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਇੱਕ ਇੰਟਰਵਿਊ ਇੱਕ ਨਿਊਜ਼ ਚੈਨਲ ਤੇ ਮੈਂ ਦੇਖ ਰਿਹਾ ਸਾਂ, ਉੱਥੇ ਵੀ ਉਹਨਾਂ ਨੇ ਇਹ ਗੱਲਾਂ ਕੀਤੀਆਂ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਜਿਹੜਾ ਦੇ ਦੇਣਾ ਚਾਹੁੰਦਾ ਸਾਂ, ਪਰ ਉਸ ਵਕਤ ਕੁਝ ਹਾਲਾਤ ਜਿਹੜੇ ਇਦਾਂ ਦੇ ਸਨ, ਮੈਂ ਦਬਾਅ ਜਿਹੜੀ ਇਸ ਤਰ੍ਹਾਂ ਦੀ ਉਹਨਾਂ ਨੇ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ। ਭਾਵ ਇੱਥੇ ਪਾਰਟੀ ਦੇ ਵਿੱਚ ਵੀ ਇਸ ਵੇਲੇ ਲੀਡਰ ਨੂੰ ਲੈ ਕੇ ਇੱਕ ਕ੍ਰਾਈਸਿਸ ਜਿਹੜਾ ਉਹ ਚੱਲਦਾ ਪਿਆ ਆ। ਤਾਂ ਉਸ ਕ੍ਰਾਈਸਿਸ ਨੂੰ ਹੱਲ ਕਿਵੇਂ ਕਰਨਾ, ਜਿਹੜਾ ਸਭ ਤੋਂ ਵੱਡਾ ਮਹੱਤਵਪੂਰਨ ਪ੍ਰਸ਼ਨ ਤਾਂ ਇਹ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣ ਇਹ ਸ਼ਰਤ ਰੱਖਦੇ ਆ ਕਿ ਜੇ Sukhbir Badal ਅਸਤੀਫਾ ਦੇ ਦਿੰਦਾ ਤਾਂ ਮੈਂ ਵੀ ਦੇ ਦਿੰਦਾ, ਤੇ ਫਿਰ ਚਲੋ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਆ। ਪਰ ਅਜਿਹੀਆਂ ਸਥਿਤੀਆਂ ਲੱਗਦੀਆਂ ਨੇ, ਜੇਕਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇਣਾ ਹੁੰਦਾ ਤਾਂ ਬੜੇ ਚਿਰ ਪਹਿਲਾਂ ਦਾ ਦੇ ਚੁੱਕਾ ਹੁੰਦਾ, ਹੁਣ ਲੋੜ ਨਹੀਂ ਸੀ ਕੋਈ ਵੀ ਇਹੋ ਜਿਹੀ ਗੱਲ ਉਹਨੂੰ ਇਹਨਾਂ ਗੱਲ ਲਮਕਾਉਣ ਦੀ। ਤਾਂ ਹੁਣ ਸੁਖਬੀਰ ਸਿੰਘ ਬਾਦਲ ਵੀ ਆਪਣੇ ਸਟੈਂਡ ਤੇ ਕਾਇਮ ਨੇ, ਠੀਕ ਹੈ, ਜਿਹੜਾ ਕੋਈ ਜਾਂਦਾ ਜਾਵੇ, ਜਿਹੜਾ ਕੋਈ ਆਉਂਦਾ ਆਵੇ, ਔਰ ਕਈ ਲੀਡਰਾਂ ਦੀ ਜਿਹੜੀ ਆ ਔਰ ਘਰ ਵਾਪਸੀ ਸ਼੍ਰੋਮਣੀ ਅਕਾਲੀ ਦਲ 'ਚ ਹੋ ਰਹੀ ਆ। ਪਰ ਜਿਹੋ ਜਿਹੀਆਂ ਸਥਿਤੀਆਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀਆਂ ਬਣੀਆਂ ਨੇ, ਔਰ ਜਿਸ ਤਰੀਕੇ ਨਾਲ ਮੀਟਿੰਗ ਜਿਹੜੀ 22 ਤਰੀਕ ਨੂੰ ਸੱਦੀ ਗਈ ਆ, ਉਹਦੇ ਵਿੱਚ ਹੋ ਸਕਦਾ ਪੋਸੀਬਿਲਿਟੀ ਹੈਗੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਬੀਤੇ ਦਿਨ ਉਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਸੀ, ਹੋ ਸਕਦਾ ਕਿ ਆਪਣੇ ਅਸਤੀਫੇ ਦੀ ਉਹ ਪੇਸ਼ਕਸ਼ ਕਰ ਦੇਣ ਤਾਂ ਜੋ ਇਹ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਆ ਇੱਕ ਪਲੇਟਫਾਰਮ ਤੇ ਇਕੱਠਾ ਰਹਿ ਸਕੇ। ਕਿਉਂਕਿ ਜੇਕਰ ਇਸ ਤਰ੍ਹਾਂ ਦੇ ਲੀਡਰ ਹੀ ਆਪਸ ਦੇ ਵਿੱਚ, ਕਿਉਂਕਿ ਚਰਨਜੀਤ ਬਰਾੜ ਤੇ ਜਾਣ ਤੋਂ ਮਗਰੋਂ ਔਰ ਮਨਪ੍ਰੀਤ ਸਿੰਘ ਇਆਲੀ ਦੀ ਸਟੇਜ ਵਾਰਸ ਪੰਜਾਬ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਭਵਿੱਖ ਦੇ ਸੰਬੰਧੀ ਜਿਹੜੇ ਪ੍ਰਸ਼ਨ ਨੇ ਉਹ ਜ਼ਰੂਰ ਪੈਦਾ ਜਿਹੜੇ ਆ ਹੋਣੇ ਸ਼ੁਰੂ ਹੋ ਗਿਆ ਕਿ ਇਸ ਦਾ ਆਧਾਰ ਜਿਹੜਾ ਭਵਿੱਖ ਦੇ ਵਿੱਚ ਕੀ ਹੋਊਗਾ। ਤਾਂ ਇਸ ਲਈ ਜ਼ਰੂਰੀ ਆ ਕਿ ਇਸ ਤੋਂ ਪਹਿਲਾਂ ਕਿ ਸ਼੍ਰੋਮਣੀ ਅਕਾਲੀ ਦਲ ਵੀ ਖਿੱਲਰ ਜਾਵੇ, ਪੁਨਰ ਸੁਰਜੀਤ ਵੀ ਖਿੱਲਰ ਜਾਵੇ, ਕਿਉਂ ਨਾ ਇਸ ਦਾ ਇੱਕ ਵਧੀਆ ਤਰੀਕੇ ਨਾਲ ਜਿਹੜਾ ਹੱਲ ਕੱਢ ਲਿਆ ਜਾਵੇ। ਸ਼ਾਇਦ ਇਸੇ ਹੀ ਸਿਧਾਂਤ ਨੂੰ ਜਾਂ ਇਸੇ ਹੀ ਵਿਚਾਰਧਾਰਾ ਨੂੰ ਲੈ ਕੇ ਜਿਹੜੀ ਆ 22 ਤਰੀਕ ਨੂੰ ਜਿਹੜੀ ਮੀਟਿੰਗ ਹੈ ਜਿਹੜੀ ਆ ਉਹ ਰੱਖੀ ਗਈ ਆ। ਦੇਖਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈਗਾ।
ਬਿਲਕੁਲ। ਉਧਰ ਸਰ ਅਖੀਰ ਦੇ ਵਿੱਚ ਗੱਲ ਕਰ ਲਈਏ ਤਾਂ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ ਲੱਗ ਗਏ ਨੇ ਕਿ ਸੂਬੇ ਦੇ ਵਿੱਚ ਜੀ ਅਣ ਐਲਾਨੀ ਐਮਰਜੈਂਸੀ ਲੱਗ ਗਈ ਹੈ ਜੀ। ਪਹਿਲਾਂ ਪੱਤਰਕਾਰਾਂ ਦੇ ਉੱਪਰ ਸਵਾਲ ਪੁੱਛਣ ਤੇ ਪਰਚਾ ਦਰਜ ਕੀਤਾ ਗਿਆ, ਉਸ ਮਾਮਲੇ ਤੇ ਹਾਲਾਂਕਿ ਸਰਕਾਰ ਪੂਰੀ ਤਰ੍ਹਾਂ ਘਿਰਦੀ ਦਿਖਾਈ ਦੇ ਰਹੀ ਹੈ, ਮਾਨਯੋਗ ਅਦਾਲਤ ਦੀਆਂ ਵੀ ਸਖਤ ਟਿੱਪਣੀਆਂ ਰਹੀਆਂ ਨੇ, ਪਰ ਹੁਣ ਕਹਿੰਦੇ ਇਸ ਮਾਮਲੇ ਤੋਂ ਵੀ ਅੱਗੇ ਵੱਲ ਨੂੰ ਵੱਧ ਗਈ। ਜਿਹੜੇ ਪੱਤਰਕਾਰ ਲਗਾਤਾਰ ਆਲੋਚਨਾ ਕਰ ਰਹੇ ਨੇ ਜੀ, ਉਹਨਾਂ ਦੇ ਪੇਜ ਉਡਾਏ ਜਾ ਰਹੇ ਨੇ, ਤੇ ਇਹ ਸਭ ਕੁਝ ਵਾਪਰ ਉਸ ਸਰਕਾਰ ਦੇ ਵਿੱਚ ਰਿਹਾ ਕਿ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਆਮ ਘਰਾਂ ਦੇ ਕਾਕੇ ਹਾਂ ਜਾਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਾਉਂਦੇ ਨੇ ਜੀ। ਪੱਤਰਕਾਰਾਂ ਦੇ ਪੇਜ ਉਡਾ ਦੇਣਾ, ਵੈਬ ਪੇਜ ਉਡਾ ਦੇਣੇ, ਇਹ ਕਿੱਥੋਂ ਤੱਕ ਵਾਜਬ ਹੈ? ਆਖਰਕਾਰ ਇਹ ਸਭ ਕਰਵਾ ਕੌਣ ਰਿਹਾ ਹੈਗਾ ਜੀ?
ਦੇਖੋ, ਬੀਤੇ ਸਮੇਂ ਦੇ ਵਿੱਚ Aam Aadmi Party ਦੀ ਸਰਕਾਰ ਦੀਆਂ ਤੁਸੀਂ ਹਰਕਤਾਂ ਦੇਖੋ ਤਾਂ ਖਾਸ ਤੌਰ ਤੇ ਪ੍ਰੈਸ ਦੇ ਪ੍ਰਤੀ ਉਹ ਇੰਨੀਆਂ ਵਧੀਆ ਨਹੀਂ ਰਹੀਆਂ। ਉਹੀ ਪਾਰਟੀ ਜਿਹੜੀ ਕਹਿੰਦੀ ਹੁੰਦੀ, Bhagwant Maan ਹੁਣੀ ਕਹਿੰਦੇ ਤੁਸੀਂ ਮੈਨੂੰ ਸਵਾਲ ਪੁੱਛੋ, ਤਾਂ ਹੁਣ ਸਵਾਲ ਪੁੱਛਣ ਦੀ ਤੇ ਗੱਲ ਬੜੀ ਦੂਰ, ਉਹ ਪੱਤਰਕਾਰ ਜਿਨ੍ਹਾਂ ਨੇ ਸਵਾਲ ਕਰਨੇ ਹੁੰਦੇ ਆ ਉਹਨਾਂ ਨੂੰ ਪ੍ਰੈਸ ਕਾਨਫਰੰਸ ਵਿੱਚ ਸੱਦ ਕੇ ਵੀ ਅੰਦਰ ਜਿਹੜਾ ਉਹ ਨਹੀਂ ਵਾੜਿਆ ਜਾਂਦਾ। ਬੀਤੇ ਦਿਨਾਂ ਪੰਜਾਬੀ ਟ੍ਰਿਬਿਊਨ ਦੇ ਇੱਕ ਪੱਤਰਕਾਰ ਨਾਲ ਬਠਿੰਡਾ ਵਿੱਚ ਜੋ ਕੁਝ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈਗਾ।
ਬਿਲਕੁਲ।
ਬਿਨਾਂ ਸੱਦ ਲਿਆ ਗਿਆ, ਬਾਅਦ ਚ ਉਹਨਾਂ ਨੂੰ ਜਿਹੜਾ ਮੀਟਿੰਗ ਦੇ ਵਿੱਚ ਨਹੀਂ ਬੁਲਾਇਆ ਗਿਆ। ਤਾਂ ਬੀਤੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮਾਨਕ ਗੋਇਲ ਜਾਂ ਹੋਰ ਬੰਦਿਆਂ ਦੇ ਖਿਲਾਫ ਪਰਚੇ ਦਰਜ ਹੋਏ, ਹੁਣ ਉਹਨਾਂ ਦੇ ਮਨਿੰਦਰ ਸਿੰਘ ਦੇ ਜਿਹੜਾ ਪਰਚਾ ਵੈਬ ਪੇਜ ਜਿਹੜਾ ਉਹੀ ਬੰਦ ਕਰ ਦਿੱਤਾ ਗਿਆ, ਉਸ ਨੂੰ ਉਡਾ ਦਿੱਤਾ ਗਿਆ। ਤਾਂ ਇਸ ਦੇ ਨਾਲ ਰੱਖੜਾ ਜੀ ਕੋਈ ਫਰਕ ਨਹੀਂ ਜਿਹੜਾ ਨਾ ਪੱਤਰਕਾਰਾਂ ਨੂੰ ਜਾਂ ਆਮ ਲੋਕਾਂ ਨੂੰ ਨਹੀਂ ਪੈਂਦਾ, ਪਰ ਸਰਕਾਰ ਦਾ ਜਿਹੜਾ ਚਿਹਰਾ ਆ ਉਹ ਜ਼ਰੂਰ ਸਾਹਮਣੇ ਆ ਜਾਂਦਾ, ਕਿਉਂਕਿ ਪੱਤਰਕਾਰਾਂ ਦੀ ਜਿਹੜੀ ਭੂਮਿਕਾ ਆ ਉਹ ਤਾਂ ਇਹੋ ਹੀ ਰਹਿਣੀ ਹੈ। ਜਿਸ ਬੰਦੇ ਨੇ ਆਵਾਜ਼ ਉਠਾਉਣੀ ਆ ਉਹਨੇ ਤਾਂ ਉਠਾਉਣੀ ਉਠਾਉਣੀ ਆ, ਇਹ ਪਲੇਟਫਾਰਮ ਨਹੀਂ ਹੋਊਗਾ, ਹੋਰ ਪਲੇਟਫਾਰਮ ਹੋਊਗਾ। ਔਰ ਦੂਜੇ ਪਾਸੇ ਸਰਕਾਰ ਦੀਆਂ ਇਹਨਾਂ ਗਤੀਵਿਧੀਆਂ ਨੇ, ਸਰਕਾਰ ਦੀਆਂ ਇਹਨਾਂ ਹਰਕਤਾਂ ਦਾ ਪੰਜਾਬ ਦੇ ਲੋਕਾਂ ਨੂੰ ਹੁਣ ਪੂਰਨ ਤੌਰ ਤੇ ਪਤਾ ਜਿਹੜਾ ਉਹ ਲੱਗ ਚੁੱਕਾ। ਸੋ ਸਰਕਾਰ ਜੋ ਮਰਜ਼ੀ ਕਰ ਲਵੇ, ਤੁਸੀਂ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਨਹੀਂ ਦਬਾ ਸਕਦੇ, ਚਾਹੇ ਉਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋਵੇ ਤੇ ਚਾਹੇ ਪ੍ਰਿੰਟ ਮੀਡੀਆ ਤੇ ਹੋਵੇ ਤੇ ਚਾਹੇ ਇਲੈਕਟ੍ਰੋਨਿਕ ਮੀਡੀਆ ਦੇ ਅਨੁਸਾਰ ਤੁਸੀਂ ਆਵਾਜ਼ ਲੋਕਾਂ ਦੀ ਤੁਸੀਂ ਨੱਪ ਨਹੀਂ ਸਕਦੇ। ਹੋ ਸਕਦਾ ਕਿ ਕੁਝ ਸਮੇਂ ਵਾਸਤੇ ਤੁਸੀਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਉਹਨਾਂ ਨੂੰ ਨੱਪ ਲਓ, ਪਰ ਅਖੀਰ ਸੱਚ ਜਿਹੜਾ ਉਹ ਸਾਹਮਣੇ ਜਿਹੜਾ ਉਹ ਆ ਹੀ ਜਾਂਦਾ। ਉਹ ਸਰਕਾਰ ਨੂੰ ਜਿਹੜਾ ਚਾਹੀਦਾ ਕਿ ਅਜਿਹੀਆਂ ਕੁਝ ਹੀ ਹਰਕਤਾਂ ਜਿਹੜੀਆਂ ਉਹ ਨਾ ਕਰੇ ਜਿਹਦੇ ਵਿੱਚ ਸਰਕਾਰ ਦਾ ਹੀ ਇਮੇਜ ਖਰਾਬ ਹੁੰਦਾ। ਹੁਣ ਜਿਸ ਪੱਤਰਕਾਰ ਦਾ ਵੈਬ ਪੇਜ ਬੰਦ ਕੀਤਾ ਗਿਆ ਉਸ ਨੂੰ ਕੀ ਫਰਕ ਪੈਣਾ? ਲੋਕਾਂ ਦੀ ਸਗੋਂ ਜ਼ਿਆਦਾ ਸਹਾਨੁਭੂਤੀ ਜਿਹੜੀ ਆ, ਹਮਦਰਦੀ ਜਿਹੜੀ ਆ ਉਹਦੇ ਨਾਲ ਹੋਊਗੀ, ਉਹ ਨਵਾਂ ਪੇਜ ਸ਼ੁਰੂ ਕਰ ਲੂਗਾ। ਪਰ ਇਹਦੇ ਨਾਲ ਸਰਕਾਰ ਦੀ ਜਿਹੜੀ ਇਹ ਕੁਝ ਹੀ ਹਰਕਤ ਆ ਇਹ ਲੋਕਾਂ ਵਿੱਚ ਜ਼ਰੂਰ ਆ ਜਾਂਦੀ, ਲੋਕਾਂ ਦੇ ਵਿੱਚ, ਔਰ ਸਰਕਾਰ ਦੀ ਨਮੋਸ਼ੀ ਦਾ ਕਾਰਨ ਜਿਹੜਾ ਜ਼ਰੂਰ ਬਣਦੀ ਆ। ਸਲਾਹਕਾਰ ਸਰਕਾਰ ਦੇ ਇਸ ਵੇਲੇ ਉਹ ਨੇ ਜਿਹੜੇ ਦਿੱਲੀ ਤੋਂ ਆਣ ਕੇ ਬੈਠੇ ਆ, ਤੇ ਸ਼ਾਇਦ ਇਹ ਦਿੱਲੀ ਵਾਲਿਆਂ ਦੇ ਕਾਰਨਾਮੇ ਨੇ।
ਬਾਕੀ ਅਸਲੀਅਤ ਤਾਂ ਉਹੀ ਲੋਕ ਜਾਣਦੇ ਨੇ, ਪਰ ਇਹਦੇ ਨਾਲ ਸਰਕਾਰ ਦਾ ਜਿਹੜਾ ਕੁਝ ਚਿਹਰਾ ਆ ਉਹ ਰਖੜਾ ਸਾਹਿਬ ਜ਼ਰੂਰ ਨੰਗਾ ਹੋ ਜਾਂਦਾ।
ਪਰ ਅਣਖੀ ਸਰ, ਇਹ ਸਭ ਕੁਝ ਨਾ ਵਾਪਰ ਉਸ ਸਰਕਾਰ ਦੇ ਵਿੱਚ ਰਿਹਾ ਗਈ ਜਿਹੜੀ ਕਦੇ ਸੋਸ਼ਲ ਮੀਡੀਆ ਦਾ, RTI ਐਕਟਿਵਿਸਟਾਂ ਦਾ, ਪੱਤਰਕਾਰਾਂ ਦਾ, ਮਜ਼ਦੂਰਾਂ ਦਾ, NRI ਭਰਾਵਾਂ ਦਾ ਜਾਂ ਮੁਲਾਜ਼ਮਾਂ ਦਾ ਸਹਾਰਾ ਲੈ ਕੇ ਜਿਨ੍ਹਾਂ ਨੇ ਸੱਤਾ ਹਾਸਲ ਕੀਤੀ ਹੈ। ਸ਼ਾਇਦ ਉਹਨਾਂ ਨੂੰ ਸੱਤਾ ਦਾ ਜ਼ਿਆਦਾ ਹੰਕਾਰ ਹੋ ਗਈ, ਇਸੇ ਕਾਰਨ ਇਹ ਸਭ ਕੁਝ ਕੀਤਾ ਯਾਰ। ਪਰ ਇਸ ਮਾਮਲੇ ਦੇ ਵਿੱਚ ਜ਼ਰੂਰ ਸਰਕਾਰ ਦੀਆਂ ਮੁਸ਼ਕਲਾਂ ਨੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਘਿਰ ਸਕਦੀਆਂ ਨੇ। ਸਾਡਾ ਅਦਾਰਾ ਜੀ ਮਨਿੰਦਰ ਸਿੱਧੂ ਦੇ ਨਾਲ ਪਹਿਲਾਂ ਵੀ ਖੜ੍ਹਾ ਸੀ ਤੇ ਇਸ ਵਾਰ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਮਨਿੰਦਰ ਸਿੱਧੂ ਦੇ ਨਾਲ, ਉਹਨਾਂ ਦੇ ਅਦਾਰੇ ਦੇ ਨਾਲ ਖੜ੍ਹੇ ਹਾਂ। ਜੋ ਕੁਝ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀਤਾ ਜਾਵੇਗਾ, ਅਸੀਂ ਉਹਨਾਂ ਦੇ ਨਾਲ ਹਿੱਕ ਡਾਹ ਕੇ ਇਸ ਮਾਮਲੇ ਦੇ ਵਿੱਚ ਲੜਾਈ ਲੜਾਂਗੇ ਜੀ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।